7 ਦਸੰਬਰ ਨੂੰ ਹੋਣ ਵਾਲੇ ਕਬੱਡੀ ਦੇ ਕੱਪ, ਪਹਿਲਾ ਕਬੱਡੀ ਕੱਪ, ਤੀਜਾ ਵਰਲਡ ਕਬੱਡੀ ਕੱਪ ਹੋਣ ਲੱਗਾ ਨਿਊਜ਼ੀਲੈਂਡ, ਜਿਹਦੇ ਵਿੱਚ 6 ਟੀਮਾਂ ਭਾਗ ਲੈ ਰਹੀਆਂ। ਇਹ ਟੀਮਾਂ ਦੀ ਲਿਸਟ ਤੁਸੀਂ ਦੇਖ ਸਕਦੇ ਹੋ। ਟੀਮ ਅਮਰੀਕਾ ਦੀ, ਇਹਦੇ ਰੇਡਰ ਤੇ ਜਾਫੀ। ਅਗਲੀ ਟੀਮ ਕੈਨੇਡਾ ਦੀ, ਇਹਦੇ ਰੇਡਰ ਤੇ ਜਾਫੀ। ਤੇ ਅਗਲੀ ਟੀਮ ਆ ਗਈ ਪਾਕਿਸਤਾਨ ਦੀ, ਇਹਦੇ ਰੇਡਰ ਤੇ ਜਾਫੀ ਤੁਸੀਂ ਦੇਖ ਸਕਦੇ ਹੋ। ਅਗਲੀ ਟੀਮ ਆ ਗਈ ਨਿਊਜ਼ੀਲੈਂਡ ਦੀ, ਬਹੁਤ ਤਗੜੀ ਟੀਮ ਬਣੀ ਆ, ਇਹਦੇ ਰੇਡਰ ਤੇ ਜਾਫੀ ਤੁਸੀਂ ਦੇਖ ਸਕਦੇ ਹੋ। ਅਗਲੀ ਟੀਮ ਆਸਟ੍ਰੇਲੀਆ ਦੀ, ਇਹਦੇ ਵਿੱਚ ਦੁੱਲਾ ਬੱਗਾ ਤੇ ਖੁਸ਼ੀ ਖੇਡਣਗੇ। ਅਗਲੀ ਟੀਮ ਆ ਗਈ ਇੰਡੀਆ ਦੀ, ਇਹਦੇ ਰੇਡਰ ਤੇ ਜਾਫੀ ਤੁਸੀਂ ਦੇਖ ਸਕਦੇ ਹੋ। ਅਗਲਾ ਟੂਰਨਾਮੈਂਟ ਪੰਜਾਬ ਦੇ ਵਿੱਚ ਤਾਜਪੁਰ ਕਪੂਰਥਲਾ, ਇੱਥੇ ਕਬੱਡੀ ਓਪਨ ਦੇ ਮੈਚ, ਪਹਿਲਾ ਇਨਾਮ 51,000 ਤੇ ਦੂਜਾ ਇਨਾਮ 41,000 ਹੋਵੇਗਾ। ਅਗਲਾ ਟੂਰਨਾਮੈਂਟ ਰਾਹੋ, ਇੱਥੇ ਕਬੱਡੀ ਦੇ ਚਾਰ ਇੰਟਰਨੈਸ਼ਨਲ ਕਲੱਬਾਂ ਦੇ ਮੈਚ, ਪਹਿਲਾ ਇਨਾਮ 71,000 ਤੇ ਦੂਜਾ ਇਨਾਮ ਹੋਊਗਾ ਇੱਥੇ 51,000। ਅਗਲਾ ਟੂਰਨਾਮੈਂਟ ਅਮਰਗੜ੍ਹ ਮਲੇਰਕੋਟਲਾ, ਇੱਥੇ ਕਬੱਡੀ ਓਪਨ ਤੇ ਮੈਚ ਆ, ਪਹਿਲਾ ਇਨਾਮ 1 ਲੱਖ, ਦੂਸਰਾ ਇਨਾਮ 71,000 ਤੇ ਬੈਸਟ ਨੂੰ ਇੱਥੇ 31 31,000 ਦਿੱਤਾ ਜਾਵੇਗਾ।